ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਹੈਪੀ, ਮਾਲਵਾ ਸੋਲਰ ਸਿਸਟਮ ਬਠਿੰਡਾ ਤੋਂ। ਅੱਜ 10 HP ਦਾ ਕਨੈਕਸ਼ਨ ਸੈੱਟ ਕੀਤਾ ਮੇਰੇ ਪਿੰਡ ਜੌਨ ਸਿੰਘ ਵਾਲੇ, ਜਿਹਦੇ ਵਿੱਚ ਆਪਾਂ 20 ਪਲੇਟਾਂ ਵਰਤੀਆਂ 580 ਵਾਟ ਦੀਆਂ, ਬਾਈਫੇਸ਼ੀਅਲ ਮੋਨੋ ਪਰਕ ਵਾਲੀਆਂ, ਟੌਪਕੌਨ, ਫੁੱਲ ਹੈਵੀ ਸਟੈਂਡ ਆ, 6 ਸਪੋਰਟ ਵਾਲਾ। ਜੇ ਆਪਾਂ ਮਾੜਾ ਹਿਲਾਈਏ ਤਾਂ ਭੁਰਾ ਵੀ ਉਹ ਨਹੀਂ ਕਰਦਾ, ਹਲੋਰਾ ਲੈਂਦਾ। ਪੂਰਾ ਫੁੱਲ ਹੈਵੀ ਸਟੈਂਡ ਵਰਤਿਆ। ਇਹਦੇ ਵਿੱਚ ਆਪਾਂ ਸਾਡਾ ਆਪਦਾ ਮਾਲਵਾ ਸੋਲਰ ਦਾ ਕੰਟਰੋਲਰ ਤਿਆਰ ਕੀਤਾ ਹੋਇਆ ਸਾਡੀ ਕੰਪਨੀ ਦੁਆਰਾ, ਠੀਕ ਹੈ ਜੀ, ਉਹ ਲੱਗਿਆ ਹੋਇਆ। ਜਿਹੜੇ ਪੈਰਾਮੀਟਰ ਇਸ ਵਕਤ, ਠੀਕ ਹੈ ਜੀ, ਉਹ 40.50 ਤੇ ਰਨ ਕਰ ਰਹੇ ਆ। ਤੇ ਪਾਣੀ ਦਾ ਜਿਹੜਾ ਕਪੈਸਿਟੀ ਆ, 4 ਇੰਚ ਫੁੱਲ ਪ੍ਰੈਸ਼ਰ ਦਾ ਪਾਣੀ ਆ। ਦਿਖਾਈ ਜਿੰਦਰ ਪਾਸੇ ਦਿਖਾਈ। 4 ਇੰਚ ਫੁੱਲ ਪ੍ਰੈਸ਼ਰ ਦਾ ਪਾਣੀ ਆ। ਇਹ ਆਪਾਂ ਵੱਡੀ ਸੜਕ ਤੋਂ, ਮੰਨ ਕੇ ਚੱਲ ਵੱਡੀ ਸੜਕ ਤੇ ਲਾਈ ਇੱਕ ਤਰ੍ਹਾਂ ਦੀ, ਰੋਡ ਤੇ ਹੀ ਹੈ, ਰੋਡ ਦੇ ਉੱਪਰ ਆ, ਮੇਨ ਬਠਿੰਡਾ ਤਲਵੰਡੀ ਰੋਡ ਦੇ ਉੱਪਰ ਲਾਈ ਆ। ਤੇ ਆਪਣੇ ਮਿੱਤਰ ਆ ਕੋਟ ਫੱਤੇ ਤੋਂ, ਉਹਨਾਂ ਨੇ ਜ਼ਮੀਨ ਆ ਕੇ ਇੱਥੇ ਲੈਤੀ ਆ ਤੇ ਆਪਾਂ ਉਹਨਾਂ ਨਾਲ ਤੁਹਾਡੀ ਗੱਲ ਵੀ ਕਰਵਾਵਾਂਗੇ। ਹੋਰ ਬਾਈ ਜੀ, ਕੀ ਹਾਲ ਆ? ਹਾਂਜੀ, ਮਾੜਾ ਤਾਂ ਉਹ ਸਾਈਡ ਤੇ ਹੋ ਜੀ ਸੜਕ ਤੋਂ। ਤੁਹਾਨੂੰ ਕਿਵੇਂ ਲੱਗਿਆ ਜੀ? ਹਾਂ, ਕਿਹੜੀ ਫਰਮ ਤੋਂ ਲਵਾਈ ਆ ਇਹ? ਨਾਂ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ।